ਪੰਜਾਬੀ ਐਕਟਰ, producer ਅਤੇ ਲੁਧਿਆਣਾ ਦੀ ਮਹਿਲਾ ਆਗੂ ਤੇਜੀ ਸੰਧੂ ਦਾ ਇੱਕ ਵਾਰ ਫਿਰ ਤੋਂ ਮਾਮਲਾ ਸੁਰਖੀਆਂ ਦੇ ਵਿੱਚ ਹੈ। ਦਰਅਸਲ ਕਿਰਾਏਦਾਰ ਅਤੇ ਤੇਜੀ ਸੰਧੂ ਦੇ ਵਿਚਕਾਰ ਹੋਏ ਤਕਰਾਰ ਦੀਆਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਹਨ। ਦਰਅਸਲ ਪ੍ਰਾਪਰਟੀ ਵਿਵਾਦ ਨੂੰ ਲੈ ਕੇ ਦੋਨਾਂ ਧਿਰਾਂ ਦੇ ਵਿੱਚ ਅਣਬਣ ਚੱਲ ਰਹੀ ਸੀ ਅਤੇ ਆਹਮੋ ਸਾਹਮਣੇ ਸਨ ਅਤੇ ਇਸ ਮਾਮਲੇ ਦੇ ਵਿੱਚ ਇੱਕ ਦੂਜੇ ਤੇ ਇਲਜ਼ਾਮ ਵੀ ਲਗਾ ਰਹੇ ਸਨ ਅਤੇ ਹੁਣ ਦੁਬਾਰਾ ਫਿਰ ਤੋਂ ਇਸ ਮਾਮਲੇ ਦੇ ਵਿੱਚ ਦੋਨਾਂ ਦੇ ਵੱਲੋਂ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ ਤੇ ਉਹਨਾਂ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ।
ਤੇਜੀ ਸੰਧੂ।
ਕੀ ਗੱਲਬਾਤ ਹੋਈ?
ਗੱਲ ਕੁਛ ਨਹੀਂ ਹੋਈ। 2 ਤਰੀਕ ਤੋਂ ਇਸ ਬੰਦੇ ਨੇ ਇਹ ਸਾਡੀ ਪ੍ਰਾਪਰਟੀ ਤੇ ਇਲੀਗਲ ਬੈਠਾ। ਅਸੀਂ ਸਰਪੰਚਾਂ ਦੇ ਥਰੂ, ਅਸੀਂ ਸਾਰੇ ਲੋਕਲ ਲੋਕਾਂ ਦੇ ਮਦਦ ਲੈ ਕੇ ਇਸ ਬੰਦੇ ਨੂੰ ਉਠਾਲਣ ਦੀ ਕੋਸ਼ਿਸ਼ ਕੀਤੀ। ਮੈਨੂੰ ਨਹੀਂ ਪਤਾ ਕਿਹਦੀ ਸ਼ਹਿ 'ਚ ਬੈਠਾ। ਮੈਂ ਤਾਂ ਚਾਹੁੰਦੀ ਹਾਂ ਮੀਡੀਆ ਨੰਗਾ ਕਰੇ ਉਸ ਬੰਦੇ ਦਾ ਚਿਹਰਾ ਜਿਸ ਨੇ ਇਹ ਗੁੰਡੇ ਨੂੰ ਪਨਾਹ ਦਿੱਤੀ ਹੋਈ ਆ। ਇਹਦੇ ਕੋਲ ਕੋਈ ਵੀ ਲੀਗਲ ਨਹੀਂ ਹੈਗਾ ਸਾਡੇ ਲਈ। ਸਾਡਾ ਕੋਈ ਇਹ ਕਿਰਾਏਦਾਰ ਨਹੀਂ, ਧੱਕੇ ਨਾਲ ਇਹ ਬੈਠਾ ਹੈ। ਔਰ 2 ਤਰੀਕ ਨੂੰ ਇਹਨੇ ਮੇਰੇ ਤੇ ਕੱਪੜੇ ਪਾੜੇ ਮੇਰੇ, ਤੁਸੀਂ ਮੀਡੀਆ ਨੇ ਸਭ ਨੇ ਕਵਰ ਕੀਤਾ, ਮੇਰੇ ਭਰਾ ਤੇ ਅਟੈਕ ਕੀਤਾ। ਅਸੀਂ ਹਜੇ ਪੁਲਿਸ ਦੇ ਗੇੜੇ ਲਾਉਂਦੇ ਫਿਰਦੇ ਹਾਂ। ਇਹਨੇ ਜੀ ਪਰ ਅਸੀਂ 4 ਦਿਨਾਂ ਤੋਂ, 5 ਦਿਨਾਂ ਤੋਂ ਪਰਚਾ ਨਹੀਂ ਸੀ ਦਰਜ ਹੋ ਰਿਹਾ। ਤੇ ਮੈਂ ਆਪਣੇ ਗਈ ਕੁਲਤਾਰ ਸੰਧਵਾਂ ਜੀ ਕੋਲ, ਸਪੀਕਰ ਸਾਹਿਬ ਕੋਲੇ। ਸਪੀਕਰ ਸਾਹਿਬ ਤੋਂ ਮੈਂ ਸੀਪੀ ਸਾਹਿਬ ਨੂੰ ਫੋਨ ਕਰਾਇਆ। ਸੀਪੀ ਸਾਹਿਬ ਨੇ ਏਸੀਪੀ ਸਾਹਿਬ ਨੂੰ ਮਾਰਕ ਕੀਤੀ, ਤਾਂ ਜਾ ਕੇ ਇਸ ਬੰਦੇ ਤੇ ਪਰਚਾ ਦਰਜ ਹੋਇਆ। ਪਰਚਾ ਦਰਜ ਹੋਏ ਨੂੰ 4 ਤੋਂ 5 ਦਿਨ ਹੋ ਗਏ, ਹਜੇ ਤੱਕ ਇਹ ਬੰਦਾ ਅਰੈਸਟ ਨਹੀਂ ਹੋਇਆ। ਇਹ ਬੰਦਾ ਅਰੈਸਟ ਨਹੀਂ ਹੋਇਆ।
ਹਾਂਜੀ।
ਬੰਦਾ ਹੁਣ ਤੱਕ ਅਰੈਸਟ ਨਹੀਂ ਹੋਇਆ। ਤੁਹਾਡੇ ਸਾਹਮਣੇ ਆ, 354 ਬੀ ਲੱਗੀ ਆ, ਤਿੰਨ ਚਾਰ ਧਾਰਾਵਾਂ ਲੱਗਣ ਦੇ ਬਾਅਦ ਵੀ ਬੰਦਾ ਅਰੈਸਟ ਨਹੀਂ ਹੋਇਆ। ਬੰਦਾ ਸ਼ਰੇਆਮ ਘੁੰਮ ਰਿਹਾ ਜੀ। ਸਾਨੂੰ ਕਿਹਾ ਜਾ ਰਿਹਾ ਜੀ ਫੜਿਆ ਨਹੀਂ ਜਾ ਰਿਹਾ ਜੀ, ਭਗੌੜਾ।
ਮੰਗ ਕੀ ਪ੍ਰਸ਼ਾਸਨ ਤੋਂ ਜੀ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਆ ਕਿ ਮੈਂ ਵੀ ਐਮਐਲਏ ਇਲੈਕਸ਼ਨ ਲੜੀ ਆ। ਇਹ ਪ੍ਰਾਪਰਟੀ ਮੈਂ ਭਈਆਂ ਨੂੰ ਕਬਜ਼ੇ ਕਰਨ ਲਈ ਨਹੀਂ ਬਣਾਈ। ਇਹ ਸਾਡੀ ਪੁਸ਼ਤੈਨੀ ਪ੍ਰਾਪਰਟੀ, ਸਾਡੇ ਬਾਪ ਦੀ ਪ੍ਰਾਪਰਟੀ ਆ। ਅਸੀਂ ਕਿਸੇ ਦੇ ਕਬਜ਼ੇ ਨਹੀਂ ਕੀਤੇ। ਇਸ ਬੰਦੇ ਦੇ ਕਬਜ਼ਿਆਂ ਦੇ ਮੈਂ ਐਫਆਈਆਰਾਂ, ਕਬਜ਼ਿਆਂ ਦੇ ਕੇਸ, ਸਾਰਾ ਕੁਝ ਏਸੀਪੀ ਸਾਹਿਬ ਨੂੰ ਦੇ ਕੇ ਆਈ, ਐਸਐਚਓ ਸਾਹਿਬਾਂ ਨੂੰ ਦੇ ਕੇ ਆਈ, ਮੈਂ ਕਮਿਸ਼ਨਰ ਸਾਹਿਬ ਕੋਲੇ ਨੱਥੀ ਕਰਕੇ ਆਈ। ਮੇਰੇ ਤੇ ਨਾ ਮੇਰੀ ਕੋਈ ਕਾਰਵਾਈ ਹੋਈ, ਨਾ ਇਹ ਬੰਦਾ ਹੁਣ ਤੱਕ ਅਰੈਸਟ ਹੋਇਆ। ਹੁਣ ਪੁਲਿਸ, ਜਦੋਂ ਮੈਂ 3 ਵਜੇ ਇਹਨੇ ਅਟੈਕ ਕੀਤਾ ਜੀ ਮੇਰੀ ਪ੍ਰਾਪਰਟੀ ਤੇ, ਰਾਤ ਨੂੰ ਇਹ 7 ਵਜੇ ਇੱਥੇ ਗੇੜੇ ਮਾਰਨ ਲੱਗ ਗਿਆ। ਮੈਂ ਐਸਐਚਓ ਸਾਹਿਬਾਂ ਨੂੰ ਵੀਡੀਓ ਬਣਾ ਕੇ ਭੇਜੀ। ਮੈਂ ਕਿਹਾ ਮੈਡਮ ਜੀ, ਇਹ ਮੇਰੀ ਪ੍ਰਾਪਰਟੀ ਦੇ ਨੇੜੇ ਗੇੜੇ ਕੱਢ ਰਿਹਾ, ਕੋਈ ਕਾਰਵਾਈ ਕਰੂਗਾ? ਕਹਿੰਦੇ ਜੀ ਮੈਂ ਹੁਣੇ ਭੇਜਦੀ ਹਾਂ। ਉਹਨਾਂ ਨੇ ਆਈਓ ਭੇਜਿਆ, ਅਸੀਂ ਉਹਨਾਂ ਨੂੰ ਘਰ ਦਿਖਾਤਾ। ਘਰ 'ਚ ਬੈਠਾ ਸੀ, ਗੱਡੀ ਖੜੀ ਸੀ। ਉਸ ਟਾਈਮ ਕੋਈ ਅਰੈਸਟ ਨਹੀਂ ਪਈ ਉਹਦੀ, ਕੋਈ ਤੜਕੇ ਤੱਕ ਉਹਦੀ ਅਰੈਸਟ ਨਹੀਂ ਪਈ। 3 ਵਜੇ ਆ ਕੇ ਇਹਨੇ ਸਾਡੀ ਇੱਥੇ ਪ੍ਰਾਪਰਟੀ, ਸਾਡੇ ਉੱਪਰ ਪਰਿਵਾਰ ਗਵਾਹ ਹੈ, ਇਹਨੇ ਆ ਕੇ ਇਹਨਾਂ ਨੂੰ ਦਰਵਾਜ਼ੇ ਤੋੜੇ, ਉਹਨਾਂ ਨੇ ਨਹੀਂ ਖੋਲ੍ਹੇ, ਅਸੀਂ ਰੋਕਿਆ ਹੋਇਆ ਸੀ। ਇਹਨੇ ਆ ਕੇ ਇੱਥੇ ਗੱਡੀ ਨੂੰ ਟੋਚਨ ਪਾ ਕੇ ਸ਼ਟਰ ਤੋੜਿਆ। ਸ਼ਟਰ ਤੋੜ ਕੇ ਇਹਨੇ ਸਾਰੀ ਕਾਰਵਾਈ ਕੀਤੀ। 3 ਵਜੇ ਦੇ ਅਸੀਂ ਪੁਲਿਸ ਨੂੰ ਫੋਨ ਕਰ ਰਹੇ ਹਾਂ। ਕੈਮਰਾ ਤੋੜਿਆ ਸਾਡਾ ਲੱਗਿਆ ਹੋਇਆ, ਦੇਖੋ ਉੱਪਰ, ਅਸੀਂ ਆਪਣਾ ਲਾਇਆ ਸੀ।
ਮੰਗ ਕੀ ਹੈ ਜੀ ਪ੍ਰਸ਼ਾਸਨ ਤੋਂ?
ਮੈਂ ਮੰਗ ਇਹ ਕਰਦੀ ਹਾਂ ਵੀ ਜੇ ਆਹ ਧੱਕੇਸ਼ਾਹੀ ਇਦਾਂ ਹੀ ਚੱਲਣੀ ਆ ਤਾਂ ਸਾਨੂੰ ਕੀ ਮਿਲ ਗਿਆ ਬਦਲਾਵ ਲਿਆ ਕੇ? ਕੀ ਲੋਕਾਂ ਨੂੰ ਬਦਲਾਵ ਮਿਲ ਗਿਆ ਜਦੋਂ ਸਾਡੇ ਵਰਗਿਆਂ ਦੀਆਂ ਪ੍ਰਾਪਰਟੀਆਂ ਤੇ ਕਬਜ਼ੇ ਹੋ ਰਹੇ ਆ? ਤੁਹਾਡੀਆਂ ਪ੍ਰਾਪਰਟੀਆਂ ਕਿਵੇਂ ਬਚ ਜਾਣਗੀਆਂ? ਉਹ ਵੀ ਇੱਕ ਭਈਆ ਇਲੀਗਲ ਬੰਦਾ ਤੁਹਾਡੀਆਂ ਪ੍ਰਾਪਰਟੀਆਂ ਤੇ ਬੈਠਾ। ਇਹ ਮੈਂ ਇਹੀ ਜਾਣਨਾ ਚਾਹੁੰਦੀ ਹਾਂ ਮੀਡੀਆ ਤੋਂ ਵੀ ਇਹਦੇ ਪਿੱਛੇ ਗੁੰਡਾ ਕੌਣ ਆ, ਅਸਲ ਪਾਵਰ ਇਹਦੇ ਪਿੱਛੇ ਕੌਣ ਆ ਜਿਹੜੀ ਇਹ ਕਾਰਨਾਮੇ ਕਰਾ ਰਹੀ ਆ।
ਮੈਡਮ, ਇਹ ਜਿਹੜੀ ਦੁਕਾਨ ਹੈ, ਇਹ ਜਿਹੜੀ ਪ੍ਰਾਪਰਟੀ ਹੈ, ਇਹ ਤੁਸੀਂ ਕਿਰਾਏ ਤੇ ਦਿੱਤੀ ਹੋਈ ਸੀ, ਰੈਂਟ ਦਿੱਤੀ ਸੀ?
ਇਹਦਾ ਕੋਈ ਸਾਡੇ ਨਾਲ ਰੈਂਟ ਨਹੀਂ ਜੀ, ਇਹ ਧੱਕਾ ਹੀ ਚੱਲ ਰਿਹਾ, ਹੁਣ ਵੀ ਧੱਕਾ ਹੀ ਆ। ਪੁੱਛੋ ਇਹਦੇ ਕੋਲ ਕੀ ਆ ਜਿਸ ਰਾਈਟ ਨਾਲ ਇਹ ਬੈਠਾ।
ਧੱਕੇ ਨਾਲ ਅੰਦਰ ਕਿਵੇਂ ਵੜ ਗਿਆ ਇਹ?
ਦੇਖ ਲਓ ਜੀ, ਬੈਠਾ ਗੁੰਡਾਗਰਦੀ ਬੈਠਾ ਆ।
ਬੈਠਾ ਏਦਾਂ ਹੀ ਆ, ਏਦਾਂ ਹੀ ਆ, ਏਦਾਂ ਹੀ ਆ, ਓਕੇ, ਏਦਾਂ ਹੀ ਬੈਠਾ ਜਿਵੇਂ
ਇੱਥੋਂ ਦੇ ਲੋਕ ਹੀ ਪੁੱਛ ਲਓ।
ਕੋਈ ਕਿਰਾਇਆ ਨਾ ਮਾਨੇ, ਕੋਈ ਕੁਛ।
ਆ ਸਟੇ ਦੇਖ ਲਓ, ਪੜ੍ਹ ਕੇ ਸੁਣਾ ਦਿਓ।
ਇਹ ਤੇ ਐਦਾਂ ਦੀ ਕਬਜ਼ਿਆਂ ਦੀ ਸਾਰੇ ਆ 6 2019 ਦੇ ਵਿੱਚ ਇਹ ਤੇ 6 ਪਰਚੇ ਹੋਏ ਜੀ ਕਬਜ਼ਾ ਕਰਨ ਦੇ, ਤੇ 2020 ਦੇ ਵਿੱਚ ਇੱਕ ਪਰਚਾ ਇਹ ਤੇ ਫੇਰ ਹੋਇਆ ਜੀ।
ਸਾਰੇ ਕਬਜ਼ਿਆਂ ਦੇ ਕੇਸ ਆ, 6 ਕੇਸ ਆ।
ਆ ਲਓ ਜੀ,
ਜਿਹੜੀ ਇਹਨੇ ਲਈ ਹੈ।
ਹਾਂ ਓਕੇ, ਆ ਲਓ ਜੀ, ਆਹ ਤਰੀਕ ਪੜ੍ਹੀ ਚੱਲਿਓ ਨਾਲ ਨਾਲ, ਉੱਪਰ ਕੇਸ ਪੜ੍ਹ ਲਿਓ ਜੀ, ਅਲੱਗ-ਅਲੱਗ ਨੇ। ਇੱਕ ਕੇਸ ਡਿਟੇਲ ਤੁਸੀਂ ਕਹੋ ਤਾਂ ਅਸੀਂ ਤੁਹਾਨੂੰ ਉਹ ਵੀ ਕਢਵਾ ਕੇ ਦੇ ਦਾਂਗੇ, ਕੋਰਟ 'ਚ ਵੀ ਅਵੇਲੇਬਲ ਕਰਾ ਦਾਂਗੇ ਜੀ ਅਸੀਂ। ਆ ਲਓ ਜੀ, ਆ ਲਓ ਜੀ, ਇਹ ਸਾਰੇ ਇਹ ਤੇ ਕੇਸ ਪਏ ਨੇ ਕਬਜ਼ੇ ਦੇ।
ਮੇਰਾ ਬਿਮਲੇਸ਼ ਕੁਮਾਰ ਰਿਸ਼ੀ ਨਾਮ ਹੈ ਜੀ ਮੇਰਾ।
ਕੀ ਗੱਲਬਾਤ ਹੋਈ?
ਗੱਲਬਾਤ ਸਰ ਇਦਾਂ ਵੀ ਮੈਂ ਇੱਥੇ 8 ਸਾਲ ਤੋਂ ਇੱਥੇ ਪੀਸਫੁਲੀ ਕਿਰਾਇਆ ਦੇ ਰਿਹਾ, ਇੱਥੇ ਆਪਣਾ ਪੀਸਫੁਲੀ ਕੰਮ ਕਰ ਰਿਹਾ, ਠੀਕ ਹੈ ਜੀ। ਤੇ ਇਹਨਾਂ ਨਾਲ ਕੋਈ ਐਗਰੀਮੈਂਟ ਨਹੀਂ ਸੀਗਾ ਸਾਡਾ, ਇਹਨਾਂ ਨੇ ਮਤਲਬ ਓਰਲੀ ਸਾਡਾ ਸੀਗਾ ਕੰਮ ਸਾਰਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜੀ, 2 ਤਰੀਕ ਨੂੰ, 2 ਅਕਤੂਬਰ ਜਿਹੜੀ ਆ ਗਈ ਆ, 2 ਅਕਤੂਬਰ ਨੂੰ ਇਹ ਆਏ ਨੇ, ਠੀਕ ਹੈ, ਪੂਰੀ ਪਲੈਨਿੰਗ ਦੇ ਨਾਲ। ਤੇਜੀ ਸੰਧੂ ਨਾਲ ਉਹਦਾ ਬ੍ਰਦਰ ਆਇਆ, ਦੋ ਬੰਦੇ ਹੋਰ ਆਏ ਨੇ, ਬਾਉਂਸਰ ਲੈ ਕੇ ਆਏ ਨੇ, ਠੀਕ ਹੈ। ਪਹਿਲਾਂ ਉਹਨਾਂ ਨੇ 2 ਘੰਟੇ ਮੈਨੂੰ ਧਮਕਾਇਆ, ਅੰਦਰ ਰਿਵਾਲਵਰ ਦਿਖਾ ਕੇ, ਪੈਸੇ ਮੇਰਾ ਲੁੱਟ ਖੋਹ ਹੋਈ ਹੈ। ਉਹ ਤੋਂ ਬਾਅਦ ਜਦੋਂ ਦੇਖਿਆ ਇਹਨਾਂ ਨੇ ਇਹਦਾ ਹਾਈਪਰ ਨਹੀਂ ਹੋ ਰਿਹਾ, ਫਿਰ ਇਹਨਾਂ ਨੇ ਕੀ ਕੀਤਾ, ਤੇਜੀ ਸੰਧੂ ਨੇ ਆਪਣਾ ਬਟਨ ਆਪ ਖੋਲ੍ਹ ਲਿਆ, ਠੀਕ ਹੈ। ਬਾਹਰ ਜਾ ਕੇ ਰੋਲਾ ਪਾਤਾ ਜੀ, ਮੇਰੇ ਕੱਪੜੇ ਪਾੜਤੇ। ਇਹਨਾਂ ਨੂੰ ਪਤਾ ਸੀ ਵੀ ਅੰਦਰ ਕੈਮਰਾ ਨਹੀਂ ਹੈਗਾ, ਬਾਹਰ ਕੈਮਰਾ ਵਾ, ਠੀਕ ਹੈ। ਉਹ ਕੈਮਰੇ 'ਚ ਸਾਰਾ ਪਤਾ ਲੱਗ ਰਿਹਾ ਵੀ ਹਾਂ ਵੀ ਆਹ ਚੀਜ਼ ਇੱਦਾਂ ਹੋਈ ਹੈ, ਠੀਕ ਹੈ। ਉਹ ਤੋਂ ਬਾਅਦ ਇਹਨਾਂ ਨੇ ਬਹੁਤ ਮੇਰਾ ਕੁੱਟਮਾਰ ਕੀਤੀ ਬਾਹਰ, ਠੀਕ ਹੈ, ਸਾਰਾ ਕੁਝ ਹੈਗਾ। ਜਿਹਦੀ ਦਰਖਾਸਤ ਮੈਂ ਸੀਪੀ ਸਾਹਿਬ ਨੂੰ ਦਿੱਤੀ ਸੀ ਜੀ।
ਸੀਸੀਟੀਵੀ ਹੈਗੀ ਉਹਦੀ?
ਸੀਸੀਟੀਵੀ ਹੈਗੀ ਹੈ ਜੀ, ਠੀਕ ਹੈ। ਸੀਪੀ ਸਾਹਿਬ ਨੇ ਫਿਰ ਐਸਐਚਓ ਦੁਗਰੀ ਨੂੰ ਮਾਰਕ ਕਰਤੀ ਜੀ, ਠੀਕ ਹੈ। ਉਹ ਮੇਰੀ ਦਰਖਾਸਤ 'ਤੇ ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ, ਠੀਕ ਹੈ। ਉਲਟਾ ਇਹਨਾਂ ਨੇ ਕੀ ਕੀਤਾ ਜੀ, ਦੁਗਰੀ ਥਾਣੇ ਦੀ ਪੁਲਿਸ ਵਾਲਿਆਂ ਨੇ ਦੂਸਰੀ ਪਾਰਟੀ ਨਾਲ ਮਿਲ ਕੇ, ਠੀਕ ਹੈ, ਮੇਰੇ ਤੇ 354 ਬੀ ਦਾ ਝੂਠਾ ਪਰਚਾ ਦਰਜ ਕਰਤਾ।
ਜਗ੍ਹਾ ਤੁਹਾਡੀ ਜਗ੍ਹਾ ਤੇ ਆਏ ਸੀ?
ਹਾਂਜੀ, ਮੇਰੀ ਜਗ੍ਹਾ ਤੇ ਆਏ ਸੀਗੇ, ਝੂਠਾ ਪਰਚਾ ਦਰਜ ਕਰਤਾ। ਮਾਨਯੋਗ ਅਦਾਲਤ ਵੱਲੋਂ ਮੇਰੇ ਅਰੈਸਟ ਸਟੇ ਹੋ ਗਏ ਜੀ। ਇਹਨਾਂ ਨੇ ਪਰਚਾ ਤਾਂ ਦਰਜ ਕਰਾਇਆ ਸੀ ਵੀ ਇੱਧਰ ਉੱਧਰ ਹੋਊਗਾ, ਠੀਕ ਹੈ, ਅਸੀਂ ਸਮਾਨ ਚੋਰੀ ਕਰ ਲਾਂਗੇ। ਜਿਹਦੀ ਮੈਂ ਬਕਾਇਦਾ ਸੀਪੀ ਸਾਹਿਬ ਨੂੰ ਮੇਲ ਵੀ ਪਾਤੀ, ਡੀਜੀਪੀ Punjab ਨੂੰ, ਸੀਪੀ ਸਾਹਿਬ ਨੂੰ ਤੇ ਮੁੱਖ ਮੰਤਰੀ Punjab ਨੂੰ ਮੇਲ ਵੀ ਪਾਈ ਹੈ ਵੀ ਸਾਨੂੰ ਡਰ ਆ ਵੀ ਸਾਡਾ ਸਮਾਨ ਪਿੱਛੋਂ ਚੋਰੀ ਹੋ ਸਕਦਾ। ਫਿਰ ਜਦੋਂ ਅੱਜ ਮੈਂ ਆਪਣਾ ਸ਼ਟਰ ਚੱਕਿਆ ਆ ਕੇ, ਠੀਕ ਹੈ, ਉਹ ਸ਼ਟਰ ਦੇਖਿਆ ਜੀ, ਪਿੱਛੋਂ ਤਾਲੇ ਤੋੜ ਕੇ ਆਹ ਜਿਹੜਾ ਆਹ ਗੇਟ ਦਾ ਪਿੱਛੇ ਇਹਨੇ ਤਾਲਾ ਇਹਨਾਂ ਨੇ ਲਾਇਆ ਹੋਇਆ ਆਪਣਾ, ਉਹ ਤਾਲਾ ਮੇਰੇ ਵਾਲਾ ਤੋੜਿਆ ਗਿਆ ਪਹਿਲਾਂ, ਫਿਰ ਇਹਨਾਂ ਨੇ ਆਪਣਾ ਲਾਇਆ। ਤੁਸੀਂ ਦੇਖੋ, ਮੇਰਾ 10-12 ਲੱਖ ਦਾ ਸਮਾਨ ਸਾਰਾ ਚੋਰੀ ਹੋਇਆ ਜੀ। ਇਹ ਦਿਲਬਰ ਭੱਟੀ, ਤੇਜੀ ਸੰਧੂ, ਗੁਰਦੀਪ ਗੋਪੀ, 50-60 ਜਣੇ ਜਿਹੜੇ ਨਾਲ ਦੇ, ਸਾਰੇ ਨੇ ਸਮਾਨ ਮੇਰਾ ਚੋਰੀ ਕੀਤਾ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਪ੍ਰਸ਼ਾਸਨ ਤੋਂ ਇਹੀ ਹੈ ਜੀ, ਜਿਹੜੇ ਕਰਪਟ ਅਫਸਰ ਨੇ, ਠੀਕ ਹੈ। ਮੈਂ ਇਸ ਸੰਬੰਧੀ ਸੀਪੀ ਸਾਹਿਬ ਨੂੰ ਮੇਲ 'ਚ ਵੀ ਕਿਹਾ ਵੀ ਦੁਗਰੀ ਥਾਣੇ ਤੋਂ ਅਸੀਂ ਕਾਰਵਾਈ ਨਹੀਂ ਕਰਵਾਉਣੀ, ਠੀਕ ਹੈ। ਦੁਗਰੀ ਥਾਣੇ ਵਾਲੇ ਕੁਝ ਮੁਲਾਜ਼ਮ ਜਿਹੜੇ ਉਹ ਮਿਲੇ ਹੋਏ ਨੇ, ਜਿਨ੍ਹਾਂ ਨੇ ਮੇਰੇ ਤੇ ਝੂਠਾ ਪਰਚਾ ਦਰਜ ਕਰਤਾ। ਹੁਣ ਆਹ ਜਿਹੜਾ ਮੇਰਾ ਸਮਾਨ ਚੋਰੀ ਹੋਇਆ, ਠੀਕ ਹੈ, ਹੁਣ ਮੈਂ ਬੱਚੇ ਵਾਲਾ ਬੰਦਾ ਵਾਂ ਜੀ, ਜਵਾਕ ਨੇ ਮੇਰੇ, ਠੀਕ ਹੈ, ਮੈਂ ਵੀ ਰੋਟੀ ਖਾਣੀ ਹੈ, ਠੀਕ ਹੈ। ਜਦ ਕਿ ਪੀਸਫੁਲੀ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਮੇਰੇ ਨਾਲ। ਉਸ ਤੋਂ ਬਾਅਦ ਮੈਂ ਕੋਰਟ ਦਾ ਰੁਖ ਕੀਤਾ ਸੀ, ਮਾਨਯੋਗ ਕੋਰਟ ਵੱਲੋਂ ਮੈਨੂੰ ਆਹ ਸਟੇ ਮਿਲਿਆ ਜੀ।
ਸਟੇ ਕਿਹਦੇ ਤੇ ਹੈ ਤੁਹਾਡੇ?
ਇਹ ਪ੍ਰਾਪਰਟੀ ਦੇ ਸਟੇ ਹੈ ਜੀ, ਹਾਂਜੀ, ਜਿਹੜਾ ਇਹਨਾਂ ਨੇ ਮੇਰੇ ਤੇ ਝੂਠਾ ਪਰਚਾ ਦਰਜ ਕਰਾਇਆ, ਉਹਦਾ ਅਰੈਸਟ ਸਟੇ ਵੀ ਮੇਰੇ ਕੋਲ ਹੈ ਜੀ, ਠੀਕ ਹੈ। ਜਦੋਂ ਅਰੈਸਟ ਜੇ ਅੱਜ ਲਾ ਲਓ ਵੀ ਮੈਂ ਨਾ ਖੋਲਦਾ ਦੁਕਾਨ, ਨਾ ਦੇਖਦਾ, ਆ ਜਿਹੜਾ ਬਾਕੀ ਸਮਾਨ ਪਿਆ ਉਹ ਵੀ ਚੋਰੀ ਹੋ ਗਿਆ ਸੀ ਮੇਰਾ।
ਕੀ ਕਹਿਣਾ ਚਾਹੋਗੇ ਜਿਹੜੀ
ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦਾ ਵੀ ਮੈਂ ਮਾਨਯੋਗ ਅਦਾਲਤ ਦੇ ਵਿੱਚ ਗਿਆ ਹੋਇਆ, ਮਾਨਯੋਗ ਅਦਾਲਤ ਦਾ ਜੋ ਫੈਸਲਾ ਹੋਊਗਾ ਮੈਨੂੰ ਮਨਜ਼ੂਰ ਹੋਊਗਾ। ਵੀ ਕਿਰਪਾ ਕਰਕੇ ਜਿਹੜੀ ਚੋਰੀ ਦਾ ਇਹਨਾਂ ਨੇ ਚੋਰੀ ਕੀਤਾ ਸਮਾਨ ਸਾਰਾ ਮੇਰਾ 10-12 ਲੱਖ ਦਾ ਸਮਾਨ ਸੀ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੇ ਜਿਹੜੀ ਪਹਿਲਾਂ 2 ਤਰੀਕ ਨੂੰ ਹਮਲਾ ਹੋਇਆ ਮੇਰੇ ਤੇ 2 ਅਕਤੂਬਰ ਦੀ, ਸਰ ਪੁਲਿਸ ਜਿਹੜੀ ਆਈ ਹੈ ਉਲਟਾ ਮੇਰੇ ਨਾਲ ਹੀ ਧੱਕਾ ਕਰ ਰਹੀ ਹੈ, ਠੀਕ ਹੈ। ਇਹਨਾਂ ਨੇ ਕੀ ਕੀਤਾ ਵੀ ਇੱਕ ਤਾਂ ਫਰਜ਼ ਤਾਂ ਇਹਨਾਂ ਦਾ ਇਹ ਬਣਦਾ ਸੀ ਮੇਰੇ ਬਿਆਨ ਲਿਖਣ ਵੀ ਇੱਥੇ ਕੀ ਸਮਾਨ ਤੇਰਾ ਚੋਰੀ ਹੋਇਆ, ਜਦ ਕਿ ਮੈਂ ਸਵੇਰੇ 5:30 ਵਜੇ 112 ਤੇ ਫੋਨ ਕੀਤਾ ਸੀ, ਠੀਕ ਹੈ। ਇਹਨਾਂ ਨੇ ਕੀ ਕੀਤਾ ਜੀ, ਸਮਝ ਉਲਟਾ ਮੈਨੂੰ ਕਹਿ ਰਹੇ ਆ ਵੀ ਤੁਸੀਂ ਥਾਣੇ ਚੱਲੋ, ਥਾਣੇ 'ਚ। ਮੈਂ ਬਾਰ-ਬਾਰ ਕਹੀ ਜਾਂਦਾ ਵੀ ਸਰ ਮੈਂ ਦੁਗਰੀ ਥਾਣੇ ਤੋਂ ਕਾਰਵਾਈ ਨਹੀਂ ਕਰਾਣੀ, ਮੈਂ ਸੀਪੀ ਸਾਹਿਬ ਨੂੰ ਪੇਸ਼ ਹੋ ਕੇ ਬਕਾਇਦਾ ਸੀਪੀ ਸਾਹਿਬ ਨੂੰ ਮੇਲ ਵੀ ਕੀਤੀ ਆ, ਮੈਂ ਕਿਸੇ ਆਈਪੀਐਸ ਅਫਸਰ ਤੋਂ ਇਨਕੁਆਇਰੀ ਕਰਾਣੀ ਹੈ ਜੀ, ਠੀਕ ਹੈ। ਪਰ ਇਹ ਹਜੇ ਵੀ ਧੱਕਾ ਕਰ ਰਹੇ ਨੇ, ਜਦ ਕਿ ਕੋਰਟ ਦਾ ਸਟੇ ਵੀ ਆਪਣੇ ਕੋਲ, ਠੀਕ ਹੈ, ਅਰੈਸਟ ਸਟੇ ਵੀ ਹੈ, ਠੀਕ ਹੈ। ਕੋਰਟ ਨੇ ਬਕਾਇਦਾ ਤੁਸੀਂ ਪੜ੍ਹ ਲਓ, ਇਹ 'ਚ ਲਿਖਿਆ ਹੋਇਆ ਵੀ ਤੁਸੀਂ ਧੱਕੇ ਨਾਲ ਇਸ ਨੂੰ ਬਾਹਰ ਨਹੀਂ ਕੱਢ ਸਕਦੇ, ਕਿਉਂਕਿ ਦੇਖੋ ਮੈਂ ਕੰਮ ਕਾਰ ਕਰਨਾ ਆਪਣਾ, ਠੀਕ ਹੈ, ਅਸੀਂ ਵੀ ਰੋਟੀ ਖਾਣੀ ਹੈ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਕਹਿਣ ਦਾ ਮਤਲਬ ਵੀ ਹੁਣ ਤੁਸੀਂ ਦੇਖੋ ਉਦੋਂ 50-60 ਜਣੇ ਲੈ ਕੇ ਗੁੰਡੇ ਨਾਲ ਲਾਏ ਨੇ, ਠੀਕ ਹੈ, ਅੱਜ ਵੀ ਬੰਦੇ ਉੱਦਾਂ ਹੀ ਲੈ ਕੇ ਰਲੇ। ਪੁਲਿਸ ਸਰ ਤੁਹਾਡੇ ਸਾਹਮਣੇ ਹੀ ਆ, ਜਦੋਂ ਤੁਸੀਂ ਇਹ ਕਵਰੇਜ ਕਰਨੀ ਸ਼ੁਰੂ ਕੀਤੀ ਹੈ, ਠੀਕ ਹੈ, ਉਦੋਂ ਪੁਲਿਸ ਨੇ ਇਹਨਾਂ ਨੂੰ ਬਾਹਰ ਕੱਢਿਆ, ਨਹੀਂ ਤਾਂ ਇਹਨਾਂ ਨੇ ਸਾਨੂੰ ਜਾਨੋਂ ਮਾਰ ਦੇਣਾ ਸੀ। ਇਹਨਾਂ ਕੋਲ ਜਿਹੜਾ ਗੁਰਪ੍ਰੀਤ ਗੋਪੀ ਅਸਲਾ ਜੀ, ਇਹਦੇ ਕੋਲ ਪੰਕਜ ਸ਼ਰਮਾ ਉਹਦੇ ਕੋਲ ਅਸਲਾ, ਠੀਕ ਹੈ। ਹੁਣ ਇੰਨੀ ਭੀੜ 'ਚ ਪਤਾ ਥੋੜ੍ਹੀ ਲੱਗਣਾ ਜੇ ਗੋਲੀ ਮਾਰ ਦੇਣਗੇ ਮੈਨੂੰ ਕੌਣ ਜ਼ਿੰਮੇਵਾਰ ਹੋਊਗਾ ਜੀ। ਇਹਦਾ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਜਿਹੜਾ ਵੀ ਸਹੀ ਆਪਣਾ ਦੇਣ ਜੋ ਵੀ ਆ ਇਨਸਾਫ ਕਰਨ ਮੇਰੇ ਨਾਲ, ਤੇ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੌਕੇ ਤੇ ਆਏ ਹੋ?
ਅਜੇ ਬਾਈਟ ਨਹੀਂ ਦੇਣੀ, ਸਾਰਾ ਤਸਦੀਕ ਕਰਕੇ ਸਾਰੀ ਫਿਰ ਦੇਵਾਂ ਤੁਹਾਨੂੰ ਬਾਈਟ।
ਨਹੀਂ, ਮੈਟਰ ਤਾਂ ਦੱਸ ਦਿਓ।
ਸਰ, ਮੈਟਰ ਕੀ, ਮੈਟਰ ਤਾਂ ਦੱਸ ਦਿਓ।
ਕਿਰਾਏਦਾਰ ਮਾਲਕ ਦਾ ਝਗੜਾ, ਠੀਕ ਆ, ਉਹਦਾ ਸਾਰਾ ਕਰ ਰਹੇ ਹਾਂ, ਕਰਕੇ ਤੁਹਾਨੂੰ ਬਾਅਦ 'ਚ।
ਸਰ, ਉਹ ਕਹਿੰਦੇ ਕਬਜ਼ਾ ਹੋਇਆ ਸਵੇਰੇ, ਸਵੇਰ ਦਾ ਪੁਲਿਸ ਨੂੰ ਇਤਲਾਹ ਦਿੱਤੀ ਗਈ ਹੈ।
ਕਬਜ਼ਾ ਨਹੀਂ, ਕਿਰਾਏ ਤੇ ਦਿੱਤੀ ਦੁਕਾਨ ਉਹਨਾਂ ਨੇ, ਬਾਕੀ ਸਾਰਾ ਕਰ ਰਹੇ ਹਾਂ, ਉਸ ਤੋਂ ਬਾਅਦ ਦੱਸਾਂਗੇ।
ਠੀਕ ਹੈ।